ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਵਧੀਆ ਹੋਣਗੇ। ਆਪਾਂ ਅੱਜ ਸਟਾਰਟ ਕੀਤਾ ਸੀਗਾ ਮਿਨੀ ਵਲੌਗ ਤੇ ਅਸੀਂ ਗਏ ਸੀ ਰਾਏਕੋਟ, ਰਾਏਕੋਟ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ। ਤੇ ਇੱਥੇ ਸੀਰਤ ਜਾ ਰਹੀ ਸੀ ਅੱਗੇ ਅੱਗੇ ਫਟਾਫਟ, ਕਹਿੰਦੀ ਮੈਂ ਪਾਣੀ 'ਚ ਜਾਣਾ, ਪੈਰ ਧੋ ਕੇ ਜਾਣਾ। ਪਰ ਇਹਦੇ ਪਾਈਆਂ ਹੋਈਆਂ ਸੀ ਜਰਾਬਾਂ, ਕਿਉਂਕਿ ਜਗ੍ਹਾ ਬਹੁਤ ਠੰਡੀ ਸੀਗੀ, ਤਾਂ ਕਰਕੇ ਅਸੀਂ ਉਤਾਰੀਆਂ ਨਹੀਂ। ਬਾਬਾ ਜੀ ਕਹਿੰਦੇ ਰਹਿਣ ਦਿਓ ਉਤਾਰਨ ਨੂੰ, ਛੋਟਾ ਬੱਚਾ ਵਾ, ਤਾਂ ਕਰਕੇ ਆਪਾਂ ਜਰਾਬਾਂ ਉਤਾਰੀਆਂ ਨਹੀਂ। ਤੇ ਇੱਥੇ ਆਪਣੇ ਪਾਪਾ ਦੇ ਨਾਲ ਅੱਗੇ ਅੱਗੇ ਜਾ ਰਹੀ ਸੀਗੀ। ਤੇ ਇਸ ਤੋਂ ਬਾਅਦ ਮੈਂ ਵੀਡੀਓ ਬਣਾਉਣ ਲੱਗ ਗਈ ਥੋੜ੍ਹੀ ਜਿਹੀ, ਹੈ ਨਾ, ਕਿ ਦਰਬਾਰ ਸਾਹਿਬ ਦੀ ਵੀਡੀਓ ਬਣਾ ਲਾਂ ਬਾਹਰਲੀ ਸਾਈਡ ਤੋਂ। ਤੇ ਇੱਧਰ ਸੀਰਤ ਫਿਰ ਅੱਗੇ ਅੱਗੇ ਭੱਜੀ ਜਾ ਰਹੀ ਸੀ ਤੇ ਅਸੀਂ ਕਰਵਾਉਣੀ ਸੀਗੀ ਦੇਗ ਤੇ ਇਹਦੇ ਪਾਪਾ ਲੈਣ ਜਾ ਰਹੇ ਸੀਗੇ ਦੇਗ। ਤੇ ਸੀਰਤ ਨੂੰ ਇਹ ਸੀਗਾ ਵੀ ਪਹਿਲਾਂ ਮੈਂ ਖੇਡਾਂ ਲੈਣੀਆਂ, ਇਹਦੇ ਹੱਥ 'ਚ ਲਿਫਾਫਾ ਵਾ ਤੇ ਉਹਦੇ ਵਿੱਚ ਇਹ ਨਾ ਖੇਡਾਂ ਲਈ ਫਿਰਦੀ ਆ। ਤੇ ਅਸੀਂ ਦੇਗ ਕਰਵਾ ਲਈ ਸੀ ਤੇ ਫਿਰ ਅਸੀਂ ਕੀਤੇ ਹੁਕਮਨਾਮਾ ਸਾਹਿਬ ਦੇ ਦਰਸ਼ਨ। ਤੇ ਹੁਕਮਨਾਮਾ ਦਾ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਗਏ ਅੰਦਰ ਦਰਬਾਰ ਸਾਹਿਬ ਦੇ ਵਿੱਚ ਤੇ ਦਰਬਾਰ ਸਾਹਿਬ ਦੇ ਵਿੱਚ ਕੀਤੇ ਦਰਸ਼ਨ। ਤੁਸੀਂ ਵੀ ਕਰੋ ਦਰਸ਼ਨ। ਇੱਥੇ ਸੀਰਤ ਫਿਰ ਅੱਗੇ ਅੱਗੇ ਜਾ ਰਹੀ ਆ ਤੇ ਮੱਥਾ ਟੇਕਣ ਦੇ ਲਈ। ਤੇ ਥੋੜ੍ਹੀ ਬਹੁਤ ਜਿੱਦ ਕਰ ਰਹੀ ਸੀਗੀ ਕਿ ਬਾਜ਼ਾਰ 'ਚ ਜਾਣਾ ਵਾ, ਪਰ ਅਸੀਂ ਉਹਨੂੰ ਸਮਝਾਇਆ ਵੀ ਪਹਿਲਾਂ ਨਹੀਂ ਪੁੱਤ, ਆਪਾਂ ਗੁਰਦੁਆਰਾ ਸਾਹਿਬ ਆਏ ਆ, ਪਹਿਲਾਂ ਮੱਥਾ ਟੇਕਣਾ। ਦੇਖੋ ਇਹਦੇ ਕਿੰਨੇ ਪਿਆਰ ਨਾਲ ਮੱਥਾ ਟੇਕ ਰਹੀ ਆ। ਤੇ ਆਪਾਂ ਵੀ ਮੱਥਾ ਟੇਕ ਲਿਆ ਸੀਗਾ ਤੇ ਮੈਂ ਵੀਡੀਓ ਬਣਾ ਰਹੀ ਸੀ, ਇਸ ਕਰਕੇ ਮੇਰੀ ਵੀਡੀਓ ਕਿਸੇ ਨੇ ਬਣਾਈ ਨਹੀਂ ਹੈ, ਤੇ ਕਿਉਂਕਿ ਇਹ ਪਿਓ ਧੀ ਅੱਗੇ ਅੱਗੇ ਜਾ ਰਹੇ ਸੀ, ਆਪਾਂ ਇਹਨਾਂ ਦੀ ਵੀਡੀਓ ਬਣਾਤੀ। ਉਸ ਤੋਂ ਬਾਅਦ ਅਸੀਂ ਕੀਤੀ ਪਰਿਕਰਮਾ ਦਰਬਾਰ ਸਾਹਿਬ ਦੇ ਵਿੱਚ ਤੇ ਥੋੜ੍ਹੀ ਦੇਰ ਅਸੀਂ ਬੈਠੇ ਤੇ ਸੰਗਤ ਆ ਰਹੀ ਸੀ, ਜਾ ਰਹੀ ਸੀ, ਥੋੜ੍ਹੀ ਸੰਗਤ ਬੈਠੀ ਵੀ ਹੋਈ ਸੀ। ਬਾਕੀ ਹਰ ਰੋਜ਼ ਹੀ ਇੱਦਾਂ ਹੁੰਦਾ ਵਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਆਈ ਜਾਂਦੀ ਆ, ਹੈ ਨਾ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਟਾਹਲੀਆਣਾ ਸਾਹਿਬ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਮੈਨੂੰ ਲੱਗਦਾ 2 ਕੁ ਮਿੰਟ ਬੈਠੇ ਸੀਗੇ, ਫਿਰ ਅਸੀਂ ਉੱਠ ਕੇ ਬਾਹਰ ਆ ਗਏ ਸੀਗੇ, ਕਿਉਂਕਿ ਸੀਰਤ ਸਾਨੂੰ ਬੈਠਣ ਨਹੀਂ ਸੀ ਦੇ ਰਹੀ। ਇਹ ਕਹਿ ਰਹੀ ਸੀਗੀ ਕਿ ਬਾਰ-ਬਾਰ ਉਹੀ ਜਿੱਦ ਕਿ ਆਪਾਂ ਬਾਹਰ ਜਾਣਾ, ਬਾਹਰ ਜਾਣਾ। ਇਹਨੂੰ ਬੱਚਿਆਂ ਨੂੰ ਹੁੰਦਾ ਹੀ ਆ ਕਿ ਬਾਜ਼ਾਰ 'ਚ ਖੇਡਾਂ ਦਿਖਾਓ, ਹੈ ਨਾ, ਉਹ ਚੀਜ਼ ਦੀ ਜਿੱਦ ਕਰਦੀ ਸੀ। ਤੇ ਉਸ ਤੋਂ ਬਾਅਦ ਅਸੀਂ ਬਾਹਰ ਆ ਗਏ ਸੀ, ਦੇਗ ਕਰਵਾਈ ਸੀਗੀ, ਫਿਰ ਅਸੀਂ ਇੱਥੋਂ ਲਿਆ ਪ੍ਰਸ਼ਾਦ। ਸੀਰਤ ਨੂੰ ਮੈਂ ਪ੍ਰਸ਼ਾਦ ਧੱਕੇ ਨਾਲ ਚੱਕ ਕੇ ਦਵਾਇਆ ਸੀਗਾ, ਇੱਥੇ ਵੀ ਇਹ ਪ੍ਰਸ਼ਾਦ ਲੈਣ ਟਾਈਮ ਵੀ ਜਿੱਦ ਕਰਨ ਲੱਗ ਗਈ। ਤੇ ਉਸ ਤੋਂ ਬਾਅਦ ਅਸੀਂ ਬੈਠ ਕੇ ਦੇਗ ਛਕੀ ਤੇ ਬਾਹਰ ਬਾਹਰ ਬੈਠ ਕੇ ਅਸੀਂ ਦੇਗ ਛਕ ਕੇ ਫੇਰ ਹੀ ਆਏ ਸੀ। ਤੇ ਉਸ ਤੋਂ ਬਾਅਦ ਸੀਰਤ ਨੇ ਰੁਮਾਲ ਲਾਤਾ ਸੀਗਾ, ਕਹਿੰਦੀ ਮੈਂ ਨਹੀਂ ਲੈਣਾ ਹੈਗਾ ਸਿਰ 'ਤੇ। ਤੇ ਇੱਥੇ ਮੈਂ ਦੇਖ ਰਹੀ ਸੀਗੀ ਗੇਂਦੇ ਲੱਗੇ ਹੋਏ ਸੀਗੇ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਹੀ ਸੋਹਣੇ ਸੋਹਣੇ ਲੱਗੇ ਹੋਏ ਸੀ। ਮੇਰੇ ਪਾਪਾ ਨੂੰ ਮੈਂ ਕਿਹਾ ਇੱਦਾਂ ਦੇ ਫਲਾਵਰ ਆਪਾਂ ਘਰ ਵੀ ਲਾ ਲਈਏ ਆਪਾਂ, ਸੋਹਣੇ ਲੱਗਦੇ, ਮੈਨੂੰ ਬੜੇ ਸੋਹਣੇ ਲੱਗੇ। ਤੇ ਇੱਥੇ ਸੀ ਗੰਗਾ ਸਾਗਰ ਦੇ ਦਰਸ਼ਨ ਕਰੋ ਤੇ ਇਹ ਡੈਮੋ ਬਣਾਈ ਹੋਈ ਆ। ਤੇ ਉਸ ਤੋਂ ਬਾਅਦ ਅਸੀਂ ਆ ਰਹੇ ਸੀਗੇ ਵਾਪਸ ਘਰ ਨੂੰ। ਤੇ ਇਹ ਸੀਗਾ ਆਪਣਾ ਅੱਜ ਛੋਟਾ ਜਿਹਾ ਬਲੌਗ, ਤੇ ਕਿੱਦਾਂ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।